ਮਨਦੀਪ ਸਿੰਘ ਨੂੰ ਹੀ ਵੋਟ ਕਿਉਂ?
ਉਮੀਦ ਹੈਗੀ ਸਰ ਇਹਨਾਂ ਤੋਂ।
ਭਾਈ ਮਨਦੀਪ ਸਿੰਘ।
ਅਕਾਲੀ ਦਲ ਸੁਖਬੀਰ ਬਾਦਲ ਜਿਹੜਾ, ਉਹ ਵੀ ਬੜਾ ਦਾਅਵਾ ਕਰਦੇ ਆ।
ਨਹੀਂ ਵੀਰ ਜੀ, ਨਹੀਂ, ਦਾਅਵਾ ਕਰੀ ਜਾਣ।
ਉਹ ਕਹਿੰਦੇ ਅਸੀਂ ਵੀ ਪੰਥਕ ਹਾਂ।
ਉਹ ਤੇ ਵੀਰ ਜੀ ਕਹਿਣ ਨੂੰ ਤੁਸੀਂ, ਮੈਂ ਵੀ ਕਹੀ ਜਾਂਦਾ।
ਪੰਥ ਤੇ ਉਦਾਂ ਹੁਣ ਉਹ ਸੁਖਬੀਰ ਬਾਦਲ ਦਾ ਦਲ ਵੀ ਕਹਿੰਦਾ ਸੀ ਪੰਥ ਵਾਲੇ।
ਉਹ ਤੇ ਭਾਜੀ ਹੈਗੇ ਹੀ ਦੋਗਲੇ ਆ, ਕੀ ਕੀ ਬੰਦਾ ਕਹੇ।
ਆ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ? ਸਰਕਾਰ ਤੁਹਾਡੀਆਂ ਉਮੀਦਾਂ ਤੇ ਖਰੀ ਹੈ?
ਨਹੀਂ, ਐਡੇ ਸੰਤੁਸ਼ਟ ਵੀ ਹੈ ਨਹੀਂਗੇ, ਕੰਮ ਕੋਈ ਐਡੇ ਸਹੀ ਵੀ ਨਹੀਂ ਹੈਗੇ ਇਹਨਾਂ ਦੇ। ਜੇ ਕਹਿੰਦੇ ਨਸ਼ਾ ਬੰਦ ਕਰਾਦਾ, ਕਿੱਥੇ ਵਿਕਣ ਡਿਆ? ਸ਼ਰੇਆਮ ਨਸ਼ਾ ਵਿਕਣ ਡਿਆ। ਅਸਕਰ ਸਰਕਾਰਾਂ ਚੱਲਦੀਆਂ ਨੌਜਵਾਨ ਪੀੜ੍ਹੀਆਂ ਨਾਲ ਹੀ ਚੱਲਦੀਆਂ। ਜੇ ਨੌਜਵਾਨ ਪੀੜ੍ਹੀ ਖਤਮ ਹੋ ਗਈ, ਸਰਕਾਰਾਂ ਕਿਵੇਂ ਚੱਲਣਗੀਆਂ, ਦੱਸੋ?
ਨਸ਼ਾ ਹੈ ਹੀ ਜ਼ਿਆਦਾ ਜੀ, ਜਿੱਥੇ ਮਰਜ਼ੀ ਵੇਖ ਲਓ ਨਸ਼ਾ ਵਿਕਣ ਦਿਆ, ਸ਼ਰੇਆਮ ਵਿਕਣ ਦਿਆ।
ਇਹ ਥੋੜਾ ਵੀ ਅੱਠ ਵਜੇ ਤੋਂ ਬਾਅਦ ਤੁਸੀਂ ਘਰੋਂ ਬਾਹਰ ਚੱਲ ਜਾਓਗੇ।
ਕੀ ਗੱਲ ਇਹ ਇਦਾਂ ਦਾ?
ਮੈਂ ਜ਼ਿੰਮੇਵਾਰੀ ਕੀ ਕਰੂਗੀ?
ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਨਸ਼ਾ।
ਜ਼ਿੰਮੇਵਾਰੀ ਜਦੋਂ ਦੀ ਇਹ ਸਰਕਾਰ ਬਣੀ ਬੇੜਾ ਹੀ ਗਰਕ ਹੋ ਗਿਆ।
ਤਰਨ ਤਾਰਨ ਦੀ ਚੋਣ ਵਿੱਚ ਮਹਿਜ ਪੰਜ ਦਿਨ ਰਹਿ ਗਏ ਆ, ਅੱਜ ਛੇ ਨਵੰਬਰ ਆ। ਮੇਰੇ ਖਿਆਲ ਕੁਝ ਘੰਟੇ ਜਿਹੜੇ ਆ ਉਹ ਪ੍ਰਚਾਰ ਦੇ ਰਹਿ ਗਏ ਆ ਤੇ ਆਓ ਦੇਖਦੇ ਆ ਕਿ ਇਸ ਹੁਣ ਤੱਕ ਦੇ ਹੋਏ ਚੋਣ ਪ੍ਰਚਾਰ ਦਾ ਆਮ ਲੋਕਾਂ ਤੇ ਕੀ ਅਸਰ ਆ ਤੇ ਆਮ ਲੋਕ ਕੀ ਕਹਿੰਦੇ ਆ। ਇਸ ਵੇਲੇ ਅਸੀਂ ਅ, ਤਰਨ ਤਾਰਨ ਦੇ ਬਾਠ ਰੋਡ ਤੇ ਹਾਜ਼ਰ ਆ। ਇੱਥੇ ਅ, ਕੁਝ ਲੋਕ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਇਹ ਲੋਕਾਂ ਦਾ ਇਸ ਮਸਲੇ ਤੇ ਕੀ ਕਹਿਣਾ। ਬਾਬਾ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਆ? ਹਾਂਜੀ। ਕੀ ਕਹਿੰਦੀਆਂ ਤਰਨ ਤਾਰਨ ਦੀਆਂ ਚੋਣਾਂ ਹੁਣ ਤੱਕ?
ਦੇਖੋ ਸਰ, ਜ਼ੋਰ ਤਾਂ ਸਾਰਿਆਂ ਦਾ ਹੀ ਹੈ, ਬਾਕੀ ਤੇ ਹੁਣ ਮੁੱਖੇ ਦੇ ਹਨ।
ਕਿਹੜੀ ਪਾਰਟੀ ਨੂੰ ਤੁਸੀਂ ਮੁਕਾਬਲੇ 'ਚ ਮੰਨਦੇ ਹੋ ਦੋ ਧਿਰਾਂ ਦੇ?
ਮਨਦੀਪ ਸਿੰਘ ਭਾਈ ਮਨ- ਮਨ- ਮਨਦੀਪ ਸਿੰਘ ਕਰਦੇ ਜੀ ਲੋਕ ਜ਼ਿਆਦਾ।
ਹੋਰ ਉਹਨਾਂ ਦੇ ਮੁਕਾਬਲੇ 'ਚ ਕਿਹੜੀ ਪਾਰਟੀ ਹੈ?
ਜਾਂ ਭਾਈ ਆਪਣੇ ਆਹ ਹਰਮੀਤ ਸਿੱਧੂ ਜੀ, ਜ਼ਿਆਦਾ ਮੁਕਾਬਲੇ ਤੇ ਆ, ਜ਼ਿਆਦਾ ਜ਼ੋਰ ਤਿੰਨ ਦੇ ਵਿੱਚ ਚੱਲਣ ਦਿਆ।
ਇਹ ਦੋਵੇਂ ਧਿਰਾਂ ਜਿਹੜੀਆਂ ਮੁਕਾਬਲੇ 'ਚ ਆ, ਕੀ ਕੀ ਮੁੱਦੇ ਰਹਿਣਗੇ ਤਰਨ ਤਾਰਨ ਦੀ ਚੋਣ ਦੇ?
ਦੇਖੋ ਸਰ, ਜ਼ਿਆਦਾ
ਨਹੀਂ, ਤੁਹਾਡਾ ਕੀ ਮੁੱਦਾ, ਤੁਸੀਂ ਕੀ ਸੁਧਾਰ ਚਾਹੁੰਦੇ ਹੋ, ਕੀ ਮਸਲੇ ਆ ਤੁਹਾਡੇ?
ਅਸੀਂ ਤੇ ਆਪਣੇ ਆਹ ਸੁਧਾਰ ਚਾਹੁੰਦੇ ਜਿਹੜੇ ਆਪਣੇ ਆਹ ਨਵੀਂ ਕਲੋਨੀ ਬਣੀ ਹੈ, ਇੱਧਰ ਦੇ ਗਲੀਆਂ ਦਾ, ਸੀਵਰੇਜ ਦਾ ਇਹ ਜ਼ਿਆਦਾ ਸੁਧਾਰ ਚਾਹੁੰਦੇ।
ਹੂੰ ਅੱਛਾ, ਇਹਦੇ ਵਿੱਚ ਡਿਵੈਲਪਮੈਂਟ ਦੀ ਕਮੀ ਆ।
ਹਾਂਜੀ ਹਾਂਜੀ, ਉਹ ਗਲੀਆਂ ਕੱਚੀਆਂ ਨੇ, ਸਾਰਾ ਕੁਝ ਹੈ ਨਹੀਂ, ਨਾ ਪਾਣੀ ਦਾ, ਸੀਵਰੇਜ ਦਾ, ਕੁਝ ਵੀ ਨਹੀਂ ਹੈਗਾ।
ਮਨਦੀਪ ਸਿੰਘ ਨੂੰ ਹੀ ਵੋਟ ਕਿਉਂ?
ਉਮੀਦ ਹੈਗੀ ਸਰ ਇਹਨਾਂ ਤੋਂ।
ਕਿਹੜੀ ਉਮੀਦ ਕਰਦੇ ਹੋ?
ਅਸੀਂ ਆਪਣੀ ਤਰਨ ਤਾਰਨ ਇਲਾਕੇ ਦੇ ਉਮੀਦ ਚਾਹੁੰਦੇ ਹਾਂ। ਹੁਣ ਵਿਸ਼ਵਾਸ ਲੱਗਦਾ ਹੁਣ ਕੋਈ ਸੁਧਾਰ ਹੋਊਗਾ।
ਜੀ।
ਹਾਂਜੀ ਹਾਂਜੀ।
ਅਹ ਭਾਈ ਸਾਹਿਬ ਕਹਿੰਦੇ ਆ ਕਿ ਮਨਦੀਪ ਸਿੰਘ ਜਿਹੜੇ ਆ ਪੰਥਕ ਧਿਰਾਂ ਦੇ ਉਮੀਦਵਾਰ, ਉਹ ਜਿੱਤ ਸਕਦੇ ਆ। ਹੋਰ ਵੀ ਇੱਥੇ ਤਰਨ ਤਾਰਨ ਦੇ ਵੋਟਰ ਹੈ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੋ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਫਿਰ ਆਪਣਾ ਕੰਮ ਰਿਪੇਅਰ ਦਾ ਕਿ ਜਾਂ ਟੈਂਟ ਹਾਊਸ ਦਾ?
ਰਿਪੇਅਰ ਦਾ ਵੀਰ ਜੀ, ਰਿਪੇਅਰ ਦਾ।
ਅੱਛਾ, ਤਰਨ ਤਾਰਨ ਦੀ ਚੋਣ ਹੁਣ ਅਖੀਰਲੇ ਪੜਾਅ ਦੇ ਉੱਤੇ ਚੱਲ ਗਈ ਆ, ਗਿਆਰਾਂ ਤਰੀਕ ਨੂੰ ਚੋਣਾਂ ਨੇ। ਹੁਣ ਤੱਕ ਕੀ ਮਨ ਬਣਿਆ ਲੋਕਾਂ ਦਾ ਔਰ ਲੋਕ ਕੀ ਚਾਹੁੰਦੇ ਆ?
ਲੋਕ ਵੀਰ ਜੀ ਦੋ ਪਾਰਟੀਆਂ ਹੈਗੀਆਂ ਹੁਣ, ਭਾਈ ਮਨਦੀਪ ਸਿੰਘ ਤੇ ਭਾਈ ਅਹ, ਹਰਮੀਤ ਸਿੰਘ।
ਅੱਛਾ।
ਠੀਕ ਹੈ ਜੀ, ਇਹ ਦੋਵੇਂ ਪਾਰਟੀਆਂ ਵੀਰ ਜੀ ਆਏ ਨੇ।
ਅਕਾਲੀ ਦਲ ਸੁਖਬੀਰ ਬਾਦਲ ਜਿਹੜਾ, ਉਹ ਵੀ ਬੜਾ ਦਾਅਵਾ ਕਰਦੇ ਆ।
ਨਹੀਂ ਵੀਰ ਜੀ, ਨਹੀਂ, ਦਾਅਵਾ ਕਰੀ ਜਾਣ। ਗਰਾਊਂਡ 'ਚ ਜਦੋਂ ਉਤਰ ਕੇ ਤੁਸੀਂ ਤੁਰੇ ਫਿਰਦੇ, ਤੁਹਾਨੂੰ ਅਹ, ਲੋਕਾਂ ਦੇ ਪਤਾ ਲੱਗਦਾ। ਜੇ ਅੱਜ ਮੈਨੂੰ ਪੁੱਛਣ ਦੇ, ਦਸਾਂ ਬੰਦਿਆਂ ਨੂੰ ਵੀ ਹੋਰ ਪੁੱਛਣਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀਰ ਜੀ।
ਉਹ ਕਹਿੰਦੇ ਅਸੀਂ ਵੀ ਪੰਥਕ ਹਾਂ।
ਉਹ ਤੇ ਵੀਰ ਜੀ ਕਹਿਣ ਨੂੰ ਤੁਸੀਂ, ਮੈਂ ਵੀ ਕਹੀ ਜਾਂਦਾ, ਮੈਨੂੰ ਪਤਾ ਨਾ ਕਿੰਨਾ ਕੁ ਮੈਂ ਪੰਥਕ।
ਭਾਈ ਮਨਦੀਪ ਸਿੰਘ ਦੇ ਨਾਲ ਹੈ ਤੁਸੀਂ ਖੜੇ।
ਹਾਂ ਭਾਈ।
ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ ਭਾਜੀ? ਹਾਂਜੀ। ਸੋ ਅ ਇਹਨਾਂ ਭਰਾਵਾਂ ਦੀ ਗੱਲ, ਤੁਸੀਂ ਵੀਰ ਜੀ ਕਿਹੜਾ ਪਿੰਡ ਤੁਹਾਡਾ?
ਮੇਰਾ ਵੀਰ ਜੀ ਬੁੱਗੇ ਪਿੰਡ ਆ ਆਪਣਾ।
ਇਹ ਤਰਨ ਤਾਰਨ ਚ ਹੀ ਪੈ ਜਾਂਦਾ?
ਹਾਂਜੀ, ਨਹੀਂ, ਖਡੂਰ ਸਾਹਿਬ ਹਲਕੇ 'ਚ ਪੈਂਦਾ ਜੀ।
ਕੀ ਚਰਚਾ ਕੀ ਆ? ਤੁਹਾਡਾ ਗੁਆਂਢੀ ਆ ਬਿਲਕੁਲ ਖਡੂਰ ਸਾਹਿਬ, ਤੇ ਆ ਸੜਕੋਂ ਹਾਈਵੇ ਤੋਂ ਪਾਰ ਚੱਲ ਜਾਈਏ ਤੇ ਖਡੂਰ ਸਾਹਿਬ ਆ, ਹਾਈਵੇ ਤੋਂ ਇੱਧਰ ਆ ਜਾਈਏ ਤਰਨ ਤਾਰਨ ਆ, ਕਿਹੜੀ ਚਰਚਾ, ਕਿਹੜੀ ਪਾਰਟੀ ਜਿੱਤ ਸਕਦੀ ਆ?
ਖਡੂਰ ਸਾਹਿਬ ਵੇਖੋ ਜੀ, ਚਰਚਾ ਤੇ ਹੁਣ ਕਹਿ ਨਹੀਂ ਸਕਦੇ ਕੋਈ ਇਹ, ਕਿਉਂਕਿ ਤੁਹਾਨੂੰ ਜ਼ਿਆਦਾ ਨੌਲੇਜ ਹੋਣੀ ਆ। ਅਸੀਂ ਤੇ ਮਤਲਬ
ਨਹੀਂ, ਸਾਡੀ ਨੌਲੇਜ ਤੁਹਾਡੇ ਲੋਕਾਂ ਦੀ ਨੌਲੇਜ ਤੋਂ ਹੀ ਬਣਦੀ ਆ। ਤੁਸੀਂ ਕੀ ਸੋਚਦੇ ਹੋ, ਤੁਸੀਂ ਕੀ ਦੱਸਦੇ ਹੋ ਫਿਰ?
ਇਹ ਵੇਖੋ ਜੀ, ਇੱਕ ਕੰਮ ਰੋਟੀ ਕਮਾਉਣ ਵਾਲੇ ਨੂੰ, ਕੰਮ ਕਰਨ ਵਾਲੇ ਨੂੰ ਤੇ ਆਪਣੇ ਕੰਮ ਦੇ ਨਾਲ ਮਤਲਬ ਹੈਗਾ ਵਾ। ਵਿਹਲੇ ਬੰਦਿਆਂ ਨੂੰ ਮਤਲਬ ਇਲੈਕਸ਼ਨ ਦੇ ਨਾਲ ਹੋਊਗਾ, ਜ਼ਰੂਰ ਹੋਊਗਾ।
ਤੁਸੀਂ ਵੋਟ ਪਾਉਂਦੇ ਹੋ ਜ਼ਰੂਰ?
ਜੀ ਅਸੀਂ ਪਾਉਣੇ ਆ ਜੀ, ਖਡੂਰ ਸਾਹਿਬ ਹਲਕੇ ਦੀ ਆਊਗੀ ਤੇ ਜ਼ਰੂਰ ਪਾਵਾਂਗੇ ਜੀ।
ਕੀ
ਫਿਰ ਤੁਹਾਨੂੰ ਦੱਸ ਦਾਂਗੇ ਕਿਹੜੀ ਪਾਰਟੀ ਦੇ ਨਾਲ ਜੁੜੇ ਆ।
ਇੱਥੇ ਇੱਥੇ ਕੀ ਚਰਚਾ ਵਾ? ਇੱਥੇ ਵੇਖੋ ਹੀ ਸੁਣਦੇ ਆ ਨਾ ਵੀ ਯਾਰ।
ਇੱਥੇ ਵੇਖੋ ਜੀ, ਸਾਡੇ ਕੋਲ ਬੀਜੇਪੀ ਵਾਲੇ ਆ ਗਏ, ਉਹਨਾਂ ਕਹਿਣਾ ਵੀ ਅਸੀਂ ਮਤਲਬ ਜਿੱਤਦੇ ਆ। ਠੀਕ ਹੈ ਜੀ, ਕਾਂਗਰਸੀ ਆ ਗਏ, ਉਹਨਾਂ ਕਹਿਣਾ ਅਸੀਂ ਜਿੱਤਦੇ ਆ। ਤੇ ਜਿਹੜੇ ਵੀ ਮਤਲਬ ਆ ਗਏ, ਕੋਈ ਕਹਿੰਦਾ ਵਾ ਮੈਂ ਹਾਰਦਾ ਵਾਂ? ਕੋਈ ਨਹੀਂ ਕਹਿੰਦਾ, ਸਾਰੇ ਆਂਦੇ ਅਸੀਂ ਜਿੱਤਦੇ ਆ।
ਤੁਹਾਡੇ ਹਿਸਾਬ ਨਾਲ ਕਿਹੜਾ ਜਿੱਤਦਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ ਜਿੱਤਦਾ ਜੀ।
ਨਹੀਂ, ਇੱਕ ਜਣੇ ਨੇ ਤੇ ਜਿੱਤਣਾ ਹੀ ਆ ਨਾ।
ਨਹੀਂ ਜੀ, ਹਾਲੇ ਵੇਖੋ ਜੀ।
ਚਲੋ, ਉਹ ਅਹ, ਕਹਿੰਦੇ ਆ ਕਿ ਹਾਲ ਦੀ ਘੜੀ ਸਾਰੇ ਹੀ ਦਾਵਾ ਕਰ ਰਹੇ ਆ। ਹੋਰ ਵੀ ਇੱਥੇ ਵੋਟਰ ਹੈਗੇ ਆ, ਉਹਨਾਂ ਨਾਲ ਵੀ ਜਿਹੜੀ ਆ ਚਰਚਾ ਕਰਦੇ ਆ। ਵੋਟਾਂ ਇੱਥੇ ਪੈਣੀਆਂ ਤੁਹਾਡੀਆਂ?
ਹਾਂਜੀ।
ਕਿਹੜੀ ਧਿਰ ਦਾ ਮੁਕਾਬਲਾ ਮੰਨਦੇ ਹੋ, ਕਿਹੜੀ ਧਿਰ ਨੂੰ ਵੋਟ ਪਾਓਗੇ?
ਅਸੀਂ ਮੁਕਾਬਲੇ 'ਚ ਨਹੀਂ ਹੈਗੇ, ਅਸੀਂ ਤੇ ਸ਼ਾਂਤੀ ਵਾਲੇ ਹਾਂ।
ਨਹੀਂ, ਤੁਹਾਡੇ ਹਿਸਾਬ ਨਾਲ ਕਿਹੜੀਆਂ ਦੋ ਪਾਰਟੀਆਂ ਮੁਕਾਬਲੇ 'ਚ ਆ?
ਅਸੀਂ ਤਾਂ ਇਹਨਾਂ ਖਿਆਲ ਨਹੀਂ ਕੀਤਾ, ਪਰ ਵੋਟ ਅਸੀਂ ਪਾ ਦਾਂਗੇ।
ਆ ਕਿਹੜੀ ਪਾਰਟੀ ਨੂੰ ਪਾ ਰਹੇ ਹੋ?
ਅਸੀਂ ਝਾੜੂ ਵਾਲਿਆਂ ਨੂੰ ਪਾਵਾਂਗੇ ਜੀ।
ਝਾੜੂ ਵਾਲਿਆਂ ਨੂੰ, ਠੀਕ ਆ।
ਹਾਂਜੀ ਹਾਂਜੀ
ਆ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ? ਸਰਕਾਰ ਤੁਹਾਡੀਆਂ ਉਮੀਦਾਂ ਤੇ ਖਰੀ ਹੈ?
ਹਾਂਜੀ, ਉਦੋਂ ਤੋਂ ਜਦੋਂ ਦੇ ਆਏ ਅਸੀਂ ਖੁਸ਼ ਆ, ਜਦੋਂ ਦੇ ਝਾੜੂ ਵਾਲੇ ਆਏ ਆ। ਚੱਲ ਸਾਨੂੰ ਬੱਤੀ ਬੁੱਤੀ ਦਾ ਚੰਗਾ, ਪਹਿਲਾਂ ਸਾਨੂੰ ਬ- ਬੱਤੀ ਵਾਲੇ ਤੰਗ ਕਰਦੇ ਹੁੰਦੇ ਸੀ, ਕੁੰਡੀਆਂ ਫੜਨ ਆ ਗਏ, ਉਹ ਕਰਨ ਆ ਗਏ।
ਹਾਂ, ਹੁਣ ਛੇ ਸੌ ਛੇ ਸੌ ਯੂਨਿਟ ਫ੍ਰੀ ਕਰਕੇ ਤੁਹਾਨੂੰ ਇੱਕ ਸਹੂਲਤ ਮਿਲ ਗਈ ਆ। ਅੱਛਾ, ਇਹ ਝਾੜੂ ਵਾਲਿਆਂ ਦਾ ਮੁਕਾਬਲਾ ਕਿਹਦੇ ਨਾਲ ਆ?
ਨਹੀਂ, ਮੁਕਾਬਲੇ ਦਾ ਸਾਨੂੰ ਪਤਾ ਨਹੀਂ, ਦਿਨ ਚੜ੍ਹਿਆ ਤੇ ਕੰਮ ਤੇ ਲੱਗ ਗਏ, ਰਾਤ ਪਈ ਤੇ ਸੌਂ ਗਏ।
ਹਾਂਜੀ ਜਥੇਦਾਰ ਜੀ, ਤੁਹਾਡਾ ਵੀ ਇਹੋ ਏਰੀਆ, ਇਹੋ ਪਿੰਡ ਹੈ, ਤੇ ਕਿਹੜੀ ਧਿਰ ਦਾ ਮੁਕਾਬਲਾ ਮੰਨ ਰਹੇ ਹੋ ਇੱਥੇ?
ਹਾਂਜੀ, ਮੇਰਾ ਇਹੀ ਹੈ ਜੀ, ਇਹ। ਨਹੀਂ, ਮੁਕਾਬਲਾ ਤੇ ਵੇਖੋ ਸਰਦਾਰ ਜੀ, ਗੱਲ ਏਦਾਂ ਵੀ ਮੌਕੇ ਦੀ ਸਰਕਾਰ ਆ ਝਾੜੂ ਵਾਲਿਆਂ ਦੀ, ਉਹਦੇ ਆਪਾਂ ਨੂੰ ਪਤਾ ਹੀ ਆ ਵੀ ਸੀਟ ਉਹਨਾਂ ਕੱਢ ਹੀ ਜਾਣੀ ਹੈ।
ਹੂੰ
ਇਹ ਮੁਕਾਬਲਾ ਤੇ ਬਣਦਾ ਜਦੋਂ ਇਲੈਕਸ਼ਨ ਆਊ ਸਤਾਈ ਚ, ਇਹ ਤਾਂ ਫੇਰ ਪਤਾ ਚੱਲੂਗਾ ਵੀ ਕੀ
ਪਰ ਨਹੀਂ, ਹੁਣ ਵੀ ਪੰਜ ਛੇ ਪਾਰਟੀਆਂ ਹੋਰ ਲੱਗੀਆਂ, ਪੰਜ ਛੇ ਉਮੀਦਵਾਰ ਹੋਰ ਨੇ, ਉਹਨਾਂ ਝਾੜੂ ਵਾਲਿਆਂ ਦਾ ਮੁਕਾਬਲਾ ਕਿਹਦੇ ਨਾਲ
ਖੜੇ। ਨਹੀਂ ਨਹੀਂ ਵੀਰ ਜੀ, ਮੈਨੂੰ ਇੰਨੀ ਜਾਣਕਾਰੀ ਨਹੀਂ, ਮੈਂ ਡਰਾਈਵਰੀ ਕਰਦਾ, ਕੋਈ ਇੰਨਾ ਗੌਰ ਹੀ ਨਹੀਂ ਕੀਤਾ ਇਹਨਾਂ ਗੱਲਾਂ ਵੱਲੇ।
ਆ? ਤੁਸੀਂ ਵੋਟ ਕਿਹਨੂੰ ਪਾ ਰਹੇ ਹੋ?
ਵੋਟ ਝਾੜੂ ਨੂੰ ਪਾ ਦਾਂਗੇ, ਪਿਛਲੀ ਵਾਰ ਪਾਈ ਸੀ ਝਾੜੂ ਨੂੰ, ਹੁਣ ਗਾਂਹ ਵੀ ਝਾੜੂ ਨੂੰ ਪਾ ਦਾਂਗੇ।
ਝਾੜੂ ਵਾਲਿਆਂ ਦੇ ਕੰਮ ਤੋਂ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਤੁਸੀਂ ਬਿਲਕੁਲ ਸੰਤੁਸ਼ਟ ਹੋ?
ਨਹੀਂ, ਐਡੇ ਸੰਤੁਸ਼ਟ ਵੀ ਹੈ ਨਹੀਂ ਗੇ, ਕੰਮ ਕੋਈ ਐਡੇ ਸਹੀ ਵੀ ਨਹੀਂ ਹੈਗੇ ਇਹਨਾਂ ਦੇ। ਜੇ ਆਖੀਏ ਵੀ ਆਪਾਂ ਸਹੀ ਆ, ਵੀ ਆਪਾਂ ਤੁਹਾਨੂੰ ਕਹੀਏ ਕੁਝ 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 ਠੀਕ ਹੈਗੇ ਆ ਕੁਝ ਕੰਮ।
ਹੂੰ ਹੂੰ ਕਿਹੜੀ ਗੱਲ ਤੋਂ ਸੰਤੁਸ਼ਟ ਨਹੀਂ ਆ?
ਇਹਨਾਂ ਦਾ ਆਪਾਂ ਕਹਿੰਦੇ ਨਸ਼ਾ ਬੰਦ ਕਰਾਦਾ, ਕਿੱਥੇ ਵਿਕਣ ਡਿਆ? ਸ਼ਰੇਆਮ ਨਸ਼ਾ ਵਿਕਣ ਡਿਆ, ਕੀ ਇਹਨਾਂ ਕਰਾਤਾ ਦੱਸੋ?
ਹੂੰ ਇਹ ਬੜਾ ਵੱਡਾ ਮੁੱਦਾ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਦਾ ਮੁੱਦਾ ਵਾ।
ਆ ਕਿੰਨੇ ਮੁੰਡੇ ਨੌਜਵਾਨ ਘਰਾਂ ਦੇ ਘਰ ਖਤਮ ਕਰਤੇ ਇਸ ਚੀਜ਼ ਨੇ।
ਹੂੰ
ਅਸਕਰ ਸਰਕਾਰਾਂ ਚੱਲਦੀਆਂ ਨੌਜਵਾਨ ਪੀੜ੍ਹੀਆਂ ਨਾਲ ਹੀ ਚੱਲਦੀਆਂ। ਜੇ ਨੌਜਵਾਨ ਪੀੜ੍ਹੀ ਖਤਮ ਹੋ ਗਈ, ਸਰਕਾਰਾਂ ਕਿਵੇਂ ਚੱਲਣਗੀਆਂ ਦੱਸੋ? ਕੋਈ ਸੋਚੇ ਨਾ ਸਰਕਾਰ ਸੋਚੇ।
ਤੁਹਾਡੇ ਹਿਸਾਬ ਦੇ ਨਾਲ ਸਰਕਾਰ ਨਸ਼ੇ ਤੇ ਕਾਬੂ ਨਹੀਂ ਕਰਦੀ?
ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ।
ਵੀਰ ਤੁਹਾਡੀ?
ਇਹ ਸਹੀ ਹੈ ਗੱਲ, ਗੱਲ ਪੱਕੀ ਹੈ ਜੀ, ਨਸ਼ੇ ਦਾ ਬਹੁਤ ਜ਼ਿਆਦਾ ਵਾ।
ਹਾਂਜੀ, ਹੋਰ ਕਿਹੜਾ ਮਸਲਾ ਨਸ਼ੇ ਤੋਂ ਇਲਾਵਾ?
ਨਸ਼ੇ ਤੋਂ ਇਲਾਵਾ ਹੋਰ ਤੁਸੀਂ ਨਿੱਕੇ ਨਿੱਕੇ ਮੁੱਦੇ ਆਪ ਜਾਣਦੇ ਹੋ ਸਾਰੇ, ਮਤਲਬ ਸਮਝਦਾਰ ਹੀ ਹੈ।
ਜੇ ਸਰਕਾਰ ਬਣੀ ਹੈ ਕਿ ਨਸ਼ੇ ਦੇ ਮੁੱਦੇ ਤੇ ਇਹ ਵੀ ਇਹ ਨਸ਼ਾ ਖਤਮ ਕਰਾਂਗੇ, ਲੋਕਾਂ ਧੜਾ ਧੜ ਵੋਟਾਂ ਪਾਤੀਆਂ ਵੀ ਵਾਕਿਆ ਸਰਕਾਰ ਨਸ਼ਾ ਖਤਮ ਕਰੂਗੀ, ਪਰ ਉਹਦਾ ਕੋਈ ਸਾਨੂੰ ਅਸਰ ਲੱਗਾ ਨਹੀਂ ਵੀ ਹੋਇਆ ਕਿਸੇ ਚੀਜ਼ ਦਾ।
ਹੂੰ
ਮੇਨ ਮੁੱਦਾ ਹੈ ਨਸ਼ੇ ਦਾ ਜੀ, ਨਸ਼ਾ ਘਰ ਘਰ ਵਿਕਣ ਦਿਆ ਇੱਥੇ,
ਹਾਂ,
ਹੈ
ਨਸ਼ਾ ਘਰ ਘਰ ਵਿਕਣ ਦਿਆ ਜਦੋਂ ਦੀ ਇਹ ਸਰਕਾਰ ਆਈ ਹੈ।
ਅੱਛਾ, ਤੇ ਫਿਰ ਹੁਣ ਸਰਕਾਰ ਦੇ ਸਰਕਾਰ ਦਾ ਵਿਰੋਧ ਕਰੋਗੇ ਨਸ਼ੇ ਦੇ ਮੁੱਦੇ ਤੇ, ਕਿਹਨੂੰ ਵੋਟ ਪਾਓਗੇ?
ਵੋਟ ਅਸੀਂ ਵੇਖਾਂਗੇ ਵੀ ਜਿਹੜਾ ਸਾਡਾ ਸਹੀ ਚੱਲੂਗਾ, ਜਿਹੜਾ ਬੰਦਾ ਨਸ਼ਾ ਢਾਊਗਾ ਸਾਡੇ ਪੰਜਾਬ 'ਚ।
ਪਿਛਲੀ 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 ਵਾਰ ਕਿਹਨੂੰ ਵੋਟ ਪਾਈ?
ਪਿਛਲੀ ਵਾਰ ਅਸੀਂ ਅਕਾਲੀਆਂ ਨੂੰ ਪਾਈ,
ਅੱਛਾ, ਤੇ ਇਸ ਵਾਰ ਹੁਣ ਕੀ ਮਨ ਬਣਿਆ?
ਹੁਣ ਐਤਕੀ ਵੇਖਾਂਗੇ
ਹੁਣ ਅਕਾਲੀ ਦੋ ਆ, ਹੁਣ ਕਿਹੜੇ ਅਕਾਲੀ ਦਲ ਨੂੰ ਪਾਉਣੀ ਹੈ?
ਅਸੀਂ ਤਾਂ ਉਹ ਬਾਦਲ ਧੜੇ ਨੂੰ ਪਾਉਣੇ ਆ।
ਚਲੋ, ਇਹ ਵੀਰ ਕਹਿੰਦਾ ਕਿ ਅਸੀਂ ਬਾਦਲ ਦਲ ਨੂੰ ਵੋਟ ਪਾਵਾਂਗੇ। ਤੇ ਨਸ਼ੇ ਦੇ ਮੁੱਦੇ ਤੋਂ ਤੁਸੀਂ ਵੀ ਕਾਫੀ ਪਰੇਸ਼ਾਨ ਹੋ।
ਨਸ਼ਾ ਹੈ ਹੀ ਜ਼ਿਆਦਾ ਜੀ, ਜਿੱਥੇ ਮਰਜ਼ੀ ਵੇਖ ਲਓ ਨਸ਼ਾ ਵਿਕਣ ਦਿਆ, ਸ਼ਰੇਆਮ ਵਿਕਣ ਦਿਆ।
ਇੱਥੇ ਵੀਰ ਜੀ ਅੱਠ ਵਜੇ ਤੋਂ ਬਾਅਦ ਤੁਸੀਂ ਘਰੋਂ ਬਾਹਰ ਨਿਕਲ ਜਾਓਗੇ ਤੇ ਇਹ ਥੋੜਾ ਵੀ ਅੱਠ ਵਜੇ ਤੋਂ ਬਾਅਦ ਤੁਸੀਂ ਘਰੋਂ ਬਾਹਰ ਚੱਲ ਜਾਓਗੇ।
ਹਾਂਜੀ, ਕੀ ਗੱਲ ਇਹ ਇਦਾਂ ਦਾ ਕਿਵੇਂ?
ਗੱਲ ਨਸ਼ੇ ਹੀ ਮੁੰਡੇ ਜਿੰਨਾ ਨਸ਼ਾ ਕਰਦੇ ਉਹਨਾਂ ਪੈਸਾ ਨਹੀਂ ਮਿਲਦਾ ਉਹਨਾਂ ਨੂੰ, ਫਿਰ ਤੁਹਾਡੀ ਜੇਬ ਕੱਟ ਲਈ, ਮੇਰੀ ਕੱਟ ਲਈ, ਤੁਹਾਡੇ ਬਸ ਆਹੀ ਕੰਮ ਚੱਲੀ ਜਾ ਰਿਹਾ।
ਸਭ ਤੋਂ ਜ਼ਿਆਦਾ ਮੇਨ ਮੁੱਦਾ ਸ਼ਾਹ ਜੀ ਨਸ਼ੇ ਦਾ ਜੇ, ਸਭ ਤੋਂ ਮੇਨ ਮੁੱਦਾ। ਮੈਂ ਜ਼ਿੰਮੇਵਾਰੀ ਕੀ ਕਰੂਗੀ?
ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਨਸ਼ੇ,
ਜ਼ਿੰਮੇਵਾਰੀ ਜਦੋਂ ਦੀ ਇਹ ਸਰਕਾਰ ਬਣੀ ਬੇੜਾ ਹੀ ਗਰਕ ਹੋ ਗਿਆ ਪੰਜਾਬ ਦਾ। ਤੇ ਦੂਜੀ ਗੱਲ, ਕਾਂਗਰਸ ਵਾਲੇ ਹੀ ਸੱਤਰ ਪਰਸੈਂਟ ਨਸ਼ਾ, ਅਕਾਲੀਆਂ ਵਾਲੇ ਹੀ ਤੀਹ ਪਰਸੈਂਟ, ਅੱਜ ਇੱਕ ਸੌ ਦੋ ਪਰਸੈਂਟ ਆ।
ਨਿਭਾਈ ਨਹੀਂ ਇਹਨਾਂ ਨੇ।
ਪਰ ਕਾਂਗਰਸ ਦੇ ਝਾੜੂ ਵਾਲੇ ਤੇ ਸਾਰਾ ਦੋਸ਼ ਹੀ ਅਕਾਲੀਆਂ ਤੇ ਲਾਉਂਦੇ ਨਸ਼ੇ ਦਾ,
ਅਕਾਲੀਆਂ ਦਾ ਇੰਨਾ ਨਹੀਂ ਹੈਗਾ, ਅਕਾਲੀਆਂ ਨੇ ਕੰਮ ਵੀ ਬੜੇ ਕਰਾਏ ਆ ਇੱਥੇ। ਸਭ ਤੋਂ ਜ਼ਿਆਦਾ ਮੇਨ ਕੰਮ ਅਕਾਲੀਆਂ ਦੀ ਸਰਕਾਰ 'ਚ ਹੋਇਆ, ਉਦੋਂ ਕਿਸੇ ਸਰਕਾਰ ਨੇ ਨਹੀਂ ਕੀਤਾ।
ਤੇ ਉਦੋਂ ਹਰਮੀਤ ਸਿੰਘ ਵੀ ਅਕਾਲੀ ਸੀਗਾ।
ਅਕਾਲੀ ਦੇ ਹੈਗੇ, ਪਰ ਉਹਨਾਂ ਦੇ ਕੰਮ ਜਿਹੜੇ ਅੱਜ ਹੋਏ ਆ, ਜਿਹੜੇ ਥੱਲੇ ਨਾਲੇ ਪਏ, ਉਹਨਾਂ ਦੀ ਸਰਕਾਰ 'ਚ ਬਣੇ ਆ। ਉਦੋਂ ਪਹਿਲਾਂ ਕਿਸੇ ਕੱਖ ਨਹੀਂ ਕੀਤਾ ਇੱਥੇ। ਅਗਨੀਹੋਤਰੀ ਬਣਿਆ ਇੱਥੋਂ ਐਮਐਲਏ, ਉਹਨੇ ਕੁਝ ਨਹੀਂ ਕੀਤਾ। ਦੂਜੀ ਵਾਰ ਸੋਹਲ ਸਾਹਿਬ ਰਹੇ, ਉਹਨਾਂ ਵੀ ਕੁਝ ਨਹੀਂ ਕੀਤਾ ਇੱਥੇ। ਹੁਣ ਇਹਨਾਂ ਨੇ ਜਿਹੜਾ ਜਿਹੜਾ ਮਾੜਾ ਮੋਟਾ ਕੰਮ ਚੱਲਣ ਡਿਆ, ਹਰਮੀਤ ਸਿੰਘ ਸੰਧੂ ਨੇ ਕਰਾਇਆ ਵਾ, ਉਹ ਵੀ ਅਜੇ ਪੂਰੇ ਉੱਥੋਂ ਤੱਕ ਨਹੀਂ ਪਹੁੰਚਿਆ ਕੰਮ।
ਹੂੰ ਸੋ ਇਹ ਵੀਰ ਜਿਹੜੇ ਕਹਿੰਦੇ ਆ ਕਿ ਨਸ਼ਾ ਇੱਥੇ ਮੁੱਖ ਮੁੱਦਾ ਵਾ, ਫਲਾਨੀ ਸਰਕਾਰ 'ਚ ਇੰਨਾ, ਢਮਕਾਣੀ 'ਚ ਇੰਨਾ, ਤੇ ਹੁਣ ਤੇ ਕਹਿੰਦੇ ਅੰਤ ਹੀ ਹੋ ਗਿਆ। ਸੋ ਇਹਨਾਂ ਲੋਕਾਂ ਨੂੰ ਨਸ਼ੇ ਦੇ ਮੁੱਦੇ ਦੇ ਉੱਤੇ ਸਰਕਾਰ ਦੇ ਨਾਲ ਰੋਸ ਆ, ਉਦਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਮਾਇਤ ਵੀ ਕਰ ਰਹੇ ਆ। ਹਾਂਜੀ ਬਾਬਾ ਜੀ, ਇਹ ਇਸੇ ਹਲਕੇ 'ਚ ਤਰਨਤਾਰਨ 'ਚ ਹੀ ਵੋਟ ਤੁਹਾਡੀ?
ਹਾਂਜੀ, ਤਰਨ ਤਾਰਨ ਜੀ।
ਕੀ ਮਾਹੌਲ ਆ ਤਰਨਤਾਰਨ ਦਾ? ਵੋਟਾਂ 'ਚ ਚਾਰ ਕੁ ਦਿਨ ਰਹਿ ਗਏ ਹੁਣ, ਤੇ ਕਿੱਦਾਂ ਦਾ ਮੁਕਾਬਲਾ ਬਣਿਆ, ਕਿਹੜੀਆਂ ਦੋ ਧਿਰਾਂ ਮੁਕਾਬਲੇ 'ਚ ਆ?
ਵੇਖੋ ਜੀ, ਮਿਹਨਤ ਹੈਗੀ ਆ ਆਮ ਆਦਮੀ ਪਾਰਟੀ।
ਜਿਹੜੀ ਗੱਲ ਤੇ ਗੱਲ ਕੋਈ ਕਰਨ ਦਾ ਫਾਇਦਾ ਕੋਈ ਨਹੀਂਗਾ।
ਉਹਦੀ ਸਰਕਾਰ ਆ।
ਉਹਦੀ ਸਰਕਾਰ ਦਾ ਬਾਕੀ ਮੇਨ ਉਹੀ ਇਹੋ ਚੱਲਣ ਦਿਆ ਵਾ। ਬਾਕੀ ਦੂਜੇ ਨੰਬਰ ਤੇ ਕਾਂਗਰਸ ਆ, ਬਾਕੀ ਜਿਹੜਾ ਅਕਾਲੀ ਪਾਰਟੀ ਆ, ਬਾਕੀ ਹੈ ਜੋ ਜੋ ਸਾਰਾ ਪਾਉਂਡਾ ਲਾਉਂਦੇ ਆ, ਪਰ ਲੋਕਾਂ ਦਾ ਝਾੜ ਜਿੱਥੇ ਸਾਡੇ ਕੋਲ ਸਾਡੇ ਆਣ ਕੇ ਬਹਿੰਦੇ ਆ, ਬਾਕੀ ਤੀ- ਤੀਜੇ ਨੰਬਰ ਤੇ ਦੱਸਦੇ ਆ ਅਕਾਲੀ ਪਾਰਟੀ ਜਿਹੜੀ ਆ।
ਠੀਕ ਆ।
ਬਾਕੀ
ਤੇ ਆਪਣਾ ਕੀ ਮਨ ਬਣਿਆ, ਕਿਹਦੇ ਬਾਰੇ ਆ?
ਵੇਖੋ ਜੀ, ਸਾਡਾ ਰੋਡ ਹੀ ਸਾਡੀ ਇਹੋ ਆ ਤੇ ਸੀਵਰ ਸੂਵਰ ਇੱਥੇ ਨਹੀਂ ਗਏ। ਹੁਣ ਉਹਨਾਂ ਦਾ ਪਹਿਲਾਂ ਆਖਿਆ ਤੁਹਾਨੂੰ ਸੀਵਰ ਇੱਥੇ।
ਹੁਣ ਚਾਰ ਸਾਲ ਹੋ ਗਏ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਤੇ ਤੁਹਾਡੀਆਂ ਲੋੜਾਂ ਨਹੀਂ ਪੂਰੀਆਂ ਹੋਈਆਂ?
ਨਾ ਕੋਈ ਲੋੜ।
ਹਾਂਜੀ।
ਅਜੇ ਤੱਕ ਕਿਤੇ ਗਲੀਆਂ ਨਹੀਂ ਕੋਈ ਸਹੀ ਹੋਈਆਂ, ਸੀਵਰ ਨਹੀਂ ਪਏ, ਕੋਈ ਲੋੜਾਂ ਦੇ
ਜਿਹੜੀਆਂ ਬੁਨਿਆਦੀ ਲੋੜਾਂ ਤੁਹਾਡੀਆਂ ਮੁੱਖ ਮੰਗਾਂ ਇਹੀ ਆ ਕਿ ਅਜੇ ਇੱਥੇ ਅਹ, ਨਾ ਸੜਕਾਂ, ਨਾ ਗਲੀਆਂ, ਨਾ ਨਾਲੀਆਂ, ਸੀਵਰੇਜ ਦੀ ਸਮੱਸਿਆ ਤੁਹਾਨੂੰ।
ਕੋਈ ਚੀਜ਼ ਨਹੀਂ। ਸੀਵਰ ਦੀ ਬਹੁਤ ਵੱਡੀ ਸਮੱਸਿਆ।
ਫਿਰ ਇਹਨਾਂ ਮੁਸ਼ਕਲਾਂ ਨੂੰ ਲੈ ਕੇ ਕਿਹੜੀ ਧਿਰ ਨੂੰ ਤੁਸੀਂ ਮੰਨਦੇ ਹੋ ਕਿ ਤੁਹਾਡੀ ਵੋਟ ਦੀ ਹੱਕਦਾਰ?
ਹੁਣ ਲੋਕੀ ਕਹਿੰਦੇ ਆ ਕਿ ਜਦੋਂ ਇਹ ਕਹਿੰਦੇ ਕਿ ਅਸੀਂ ਕਰਾ ਕੇ ਦੇਵਾਂਗੇ ਤੁਹਾਨੂੰ, ਜਿਹੜੀ ਆਮ ਆਦਮੀ ਪਾਰਟੀ ਆ। ਹੁਣ ਤੱਕ ਲੋਕੀ ਕਹਿੰਦੇ ਚਲ ਸਰਕਾਰ ਇਹਨਾਂ ਦੀ ਹੈਗੀ, ਹੁਣ ਤਾਂ ਹੈਗੀ ਆ, ਦੂਜੀ ਪਾਰਟੀ ਬਾਅਦ ਚ ਆਉਣੀ ਹੈ ਜੇ। ਲੋਕੀ ਜ਼ਿਆਦਾ ਇਹਨਾਂ ਦੇ ਮਗਰ ਹੀ ਆ ਇਸ ਵਕਤ, ਸਿਰਫ ਲੋੜ ਨੂੰ ਮੁੱਖ ਰੱਖਦੇ ਆ।
ਜਥੇਦਾਰ ਜੀ, ਤੁਹਾਡਾ ਵੀ ਇਹੋ ਏਰੀਆ?
ਨਹੀਂ ਜੀ, ਆਪਣਾ ਪਿੰਡ ਖਡੂਰ ਸਾਹਿਬ ਹਲਕਾ ਕਲੇਰ।
ਠੀਕ ਆ। ਸੋ ਇਹ ਭਾਜੀ ਕਹਿੰਦੇ ਆ ਕਿ ਸਾਡੀਆਂ ਸਮੱਸਿਆਵਾਂ ਬਹੁਤ ਨੇ, ਪਰ ਉਮੀਦ ਕਰਦੇ ਆ ਕਿ ਸਰਕਾਰ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਨਗੇ। ਭੈਣ ਜੀ, ਤੁਹਾਡੀ ਵੋਟ ਇੱਥੇ ਹੀ ਆ?
ਹਾਂਜੀ, ਇੱਥੇ ਹੀ ਆ।
ਤੁਸੀਂ ਕਿਹਨੂੰ ਪਾਓਗੇ ਵੋਟ?
ਅਸੀਂ ਮੇਰੀ ਤੇ ਬੋਡੀ ਨਹੀਂ ਹੈਗੀ।
ਤੁਹਾਡੀ ਵੋਟ ਹੈ ਨਹੀਂ?
ਨਾ, ਬੋਡੀ ਨਹੀਂ ਹੈਗੀ।
ਕਿਹੜੀ ਗੱਲੋਂ?
ਬੜਾ ਵੋਟਰ ਕਾਰਡ ਨਹੀਂ ਹੈਗਾ।
ਨਹੀਂ, ਇਦਾਂ ਦੇ ਤੇ ਸਰਕਾਰਾਂ ਦੇ ਨਿੱਕੇ ਨਿੱਕੇ ਬੱਚੇ ਜਿਹੜੇ ਅਠਾਰਾਂ ਸਾਲ ਦੇ, ਉਹਨਾਂ ਦੀ ਵੋਟ ਬਣਾਉਂਦੀ ਆ, ਤੇ ਤੁਹਾਡੇ ਦੇ ਬੱਚੇ
ਦਿੱਤਾ ਵੇ ਗਵਾਂਢ ਵਾਲੀ, ਜੇ ਬਣ ਜੂ ਫਿਰ ਪਾ ਦਾਂਗੇ, ਪਰ ਪਾਉਣੀ ਭਗਵੰਤ ਮਾਨ ਨੂੰ ਹੀ ਆ।
ਹਾਂਜੀ।
ਭਗਵੰਤ ਮਾਨ ਨੂੰ ਪਾਉਣੀ।
ਸੋ ਇਹ ਭੈਣ ਜੀ ਕਹਿੰਦੇ ਵੋਟ ਅਸੀਂ ਪਾਵਾਂਗੇ ਭਗਵੰਤ ਮਾਨ ਨੂੰ, ਪਰ ਹਾਲ ਦੀ ਘੜੀ ਸਾਡੀ ਵੋਟ ਨਹੀਂ ਬਣੀ। ਇਹ ਇੱਕ ਬੜਾ ਗੰਭੀਰ ਵਿਸ਼ਾ, ਗੰਭੀਰ ਮੁੱਦਾ ਕਿ ਇਹਨਾਂ ਦੀ ਵੋਟ ਹੀ ਨਹੀਂ ਬਣੀ। ਸੋ ਸਰਕਾਰ ਨੂੰ ਆ ਜਿਹੜਾ ਲੋਕਲ ਪ੍ਰਸ਼ਾਸਨ ਆ ਤਰਨਤਾਰਨ ਦਾ, ਇਹਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇਹੋ ਜਿਹੇ ਸੀਨੀਅਰ ਜਿਹੜੇ ਸਿਟੀਜ਼ਨ ਆ, ਬੀਬੀ ਆ, ਇਹਦੀ ਵੋਟ ਅਜੇ ਤੱਕ ਕਿਉਂ ਨਹੀਂ ਬਣੀ। ਵੀਰੇ, ਇਹੋ ਇਲਾਕਾ ਆਪਣਾ?
ਹਾਂਜੀ, ਇਹੀ ਆ ਜੀ।
ਹਾਂਜੀ, ਤੇ ਕਿਵੇਂ ਆ, ਕਿਹਦਾ ਕਿਹਦਾ ਮੁਕਾਬਲਾ ਵੇਖਣ ਦੇ ਹੋ ਇਹ ਵੇਲੇ?
ਮੁਕਾਬਲਾ ਭਾਜੀ ਇੱਥੇ ਆਪਣਾ ਹਰਮੀਤ ਸੰਧੂ ਦਾ ਵੀ ਚੱਲ ਰਿਹਾ ਵਾ, ਜਿਹੜਾ ਮਨਦੀਪ ਸਿੰਘ ਆਜ਼ਾਦ ਖਲੋਤੇ ਉਹਨਾਂ ਦਾ ਵੀ ਚੱਲ ਰਿਹਾ ਜੀ।
ਅੱਛਾ, ਕਿਹਦੀ ਉਮੀਦ ਆ ਵੀ ਕਿਹੜਾ ਜ- ਬਾਜੀ ਮਾਰ ਸਕਦਾ?
ਅਜੇ ਵੇਖੋ ਜੀ, ਇਹ ਤੇ ਪੂਰਾ ਦੌਰ ਚੱਲ ਰਿਹਾ ਵਾ, ਹੁਣ ਵੇਖੋ ਵੀ ਕਿਹਦਾ ਐਂਡ ਤੇ ਜ਼ੋਰ ਲੱਗਦਾ।
ਬਾਕੀ ਪਾਰਟੀਆਂ ਦੇ ਕੀ ਹਾਲਾਤ ਆ?
ਆਪਾਂ ਬਾਕੀਆਂ ਦਾ ਕੋਈ ਪਤਾ ਨਹੀਂ, ਕਿਉਂਕਿ ਮੈਂ ਪਰਸੋਂ ਅਜੇ ਕੈਨੇਡਾ ਤੋਂ ਆਇਆ ਵਾਂ।
ਅੱਛਾ।
ਤੇ ਬਾਕੀ ਅੱਜ ਹੀ ਮੈਂ ਇੱਥੇ ਆਇਆ ਸੀ ਬਾਜ਼ਾਰ ਤੇ ਇੱਥੇ ਹਾਂਜੀ, ਬਿਲਕੁਲ ਵੋਟ ਹੈਗੀ ਜੀ।
ਤੁਹਾਡੀ ਵੋਟ ਹੈਗੀ ਇੱਥੇ? ਵੋਟ ਪਾਓਗੇ ਫਿਰ? ਹੈਂ?
ਹੁਣ ਪਾਵਾਂਗੇ ਜ਼ਰੂਰ ਗਿਆਰਾਂ ਤਰੀਕ ਨੂੰ।
ਅੱਛਾ।
ਪਰ ਪਾਵਾਂਗੇ ਉਦੋਂ ਸਰਪ੍ਰਾਈਜ਼ ਹੀ ਹੈ ਕਿੱਧਰ ਜਾਂਦੀ ਹੈ, ਕਿਉਂਕਿ ਕੁਝ ਕਹਿ ਨਹੀਂ ਸਕਦੇ।
ਅਜੇ ਮਨ ਨਹੀਂ ਬਣਿਆ।
ਅਜੇ ਮਨ ਕੁਛ ਨਹੀਂ ਜੀ, ਅਜੇ ਹਾਲਾਤ ਵੇਖ ਰਹੇ ਆ ਕੀ ਬਣ ਰਹੇ ਆ।
ਦੋਵਾਂ ਪਾਰਟੀਆਂ ਦਾ ਮੁਕਾਬਲਾ ਹੈ।
ਦੋਵਾਂ ਦਾ ਮੁਕਾਬਲਾ ਬਹੁਤ ਤਗੜਾ ਹੋਊਗਾ ਜੀ।
ਸੋ ਹੋਰ ਵੀ ਅ, ਹੈਗੇ ਆ ਭਾਈ ਸਾਹਿਬ।
ਭਾਜੀ, ਕੀ ਕਹਿ ਸਕਦੇ ਆ, ਹਜੇ ਵੇਖੋ ਕੀ ਵਿਚਾਰ ਹੋਣ, ਮਹਾਰਾਜ ਜਾਣ।
ਵੇਖੋ, ਜਿੱਤਣਾ ਤੇ ਇੱਕ ਨਹੀਂ ਆ, ਉਹ ਤੇ ਛੇ ਸੱਤ ਭਲਵਾਨ ਆ, ਆਜ਼ਾਦ ਤੇ ਪਤਾ ਨਹੀਂ ਕਿੰਨੇਗਾ। ਕਿਹਦੀ ਹਵਾ ਲੱਗਦੀ, ਦੋ ਪਾਰਟੀਆਂ ਕਿਹੜੀਆਂ ਮੁਕਾਬਲੇ 'ਚ ਆ?
ਇੱਕ ਤੇ ਹਰਮੀਤ ਸਿੰਘ ਸੰਧੂ ਤੇ ਇੱਕ ਬੀਬੀ ਜਿਹੜੀ ਹੈਗੀ ਆ ਜੋ ਬਾੜ ਦੇ ਹੈਗੇ ਨਾ,
ਹਾਂ। ਅਕਾਲੀ ਦਲ ਬਾਦਲ ਵਾਲੇ।
ਹਾਂਜੀ, ਅਕਾਲੀ ਦਲ ਬਾਦਲ ਦੇ ਜੀ, ਇਹ ਦੋਨਾਂ ਦਾ ਜ਼ੋਰ ਲੱਗਣ ਡਿਆ ਕਾਫੀ।
ਹੂੰ ਹੂੰ ਠੀਕ ਆ।
ਹਾਂਜੀ, ਠੀਕ ਹੈ ਜੀ।
ਤੁਸੀਂ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਮੁਕਾਬਲੇ 'ਚ ਆ?
ਹਾਂਜੀ, ਆਪਣੇ ਮੁਕਾਬਲੇ 'ਚ।
ਅੱਛਾ, ਹੋਰ ਵੀ ਇੱਥੇ ਵੀਰ ਹੈਗੇ ਆ, ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਦਾ ਮਾਹੌਲ ਆ ਤਰਨ ਤਾਰਨ ਦਾ, ਕੀ ਮੁੱਦੇ ਆ ਤਰਨ ਤਾਰਨ ਦੇ ਮਸਲੇ?
ਭਾਈ ਬਹੁਤ ਵਧੀਆ ਮੁੱਦੇ ਆ ਤੇ ਬਹੁਤ ਵਧੀਆ ਮੁੱਦੇ ਜੇ ਚੱਲਣ ਦੇ, ਜਿਹੜਾ ਜਿੱਤੀ ਉਹ ਹੀ ਆਪਣਾ।
ਨਹੀਂ ਨਹੀਂ, ਵੇਖੋ, ਵੋਟ ਤਾਂ ਤੁਸੀਂ ਇੱਕ ਨੂੰ ਪਾਉਣੀ ਆ, ਲੋਕਾਂ ਨੇ ਇੱਕ ਨੂੰ ਜਿਤਾ ਦੇਣਾ।
ਵੋਟ ਦੇ ਕੇ ਹਾਂਜੀ ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਤਰਨ ਤਾਰਨ ਦੇ ਵਿੱਚ ਕਿਹੜੇ ਮਸਲੇ ਆ, ਕੀ ਹੱਲ ਤੁਹਾਡਾ, ਮੁਸ਼ਕਲਾਂ ਦੱਸੋ ਆਪਣੀਆਂ।
ਭਾਈ ਮਸਲਾ ਇਹੋ ਹੀ ਆ, ਫ੍ਰੀ ਕਣਕ ਦੇਣ, ਇੱਕ ਸਾਰਾ ਕੁਝ ਕਰ ਦੇਣ ਫ੍ਰੀ, ਹੋਰ ਹੀ ਉਹ ਫ੍ਰੀ ਤੇ ਮਿਲਦਾ, ਉਹ ਤਾਂ ਮਿਲਦਾ।
ਨਹੀਂ, ਉਹ ਤਾਂ ਅੱਗੇ ਫ੍ਰੀ ਤੁਹਾਨੂੰ ਮਿਲਦਾ ਸਾਰਾ ਕੁਝ, ਹੋਰ ਕੀ ਚਾਹੀਦਾ? ਵੋਟ ਕਿਹਨੂੰ ਪਾਉਣੀ ਫਿਰ?
ਵੋਟ ਵੇਖਾਂ ਕਾਂਗਰਸ ਨੂੰ ਪਾਵਾਂਗੇ, ਰਮੀਰ ਨੂੰ ਪਾਵਾਂ, ਕਾਂਗਰਸ ਨੂੰ, ਕਾਂਗਰਸ, ਹਾਂ ਕਾਂਗਰਸ ਨੂੰ ਪਾਵਾਂ।
ਹੈਂ, ਕਾਂਗਰਸ ਨੂੰ? ਕਾਂਗਰਸ ਨੂੰ।
ਹਾਂ,
ਪਰ ਹਰਮੀਤ ਤੇ ਆਮ ਆਦਮੀ ਪਾਰਟੀ ਦਾ ਵਾ।
ਕੋਈ ਨਹੀਂ ਨਹੀਂ ਜੋ ਪਾ ਦਾਂਗੇ ਇੱਕ ਨੀ।
ਅੱਛਾ, ਇਹ ਵੀਰ ਕਹਿੰਦਾ ਕਾਂਗਰਸ ਨੂੰ ਵੋਟ ਪਾਵਾਂਗੇ। ਜਹੇਦਾਰ ਜੀ, ਜਹੇਦਾਰ ਜੀ, ਤੁਹਾਡਾ ਬੜਾ ਤਜਰਬਾ ਚੋਣਾਂ ਦਾ, ਤੁਹਾਨੂੰ ਕੀ ਲੱਗਦਾ?
ਅਸੀਂ ਕੀ ਦੱਸ ਸਕਦੇ ਆਂ, ਅਸੀਂ ਤੁਹਾਨੂੰ ਦਿੱਤਾ ਨਾ ਪਤਾ ਗੱਲ ਕੀ, ਅਸੀਂ ਤਾਂ ਆਪ ਅਨਪੜ੍ਹ ਬੰਦੇ ਆ।
ਹੂੰ ਹਾਂਜੀ, ਕਿਹੜੀ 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 ਪਾਰਟੀ 'ਚ ਮੁਕਾਬਲਾ ਵੇਖਦੇ ਹੋ?
ਵੀ ਆਪਣਾ ਅਨਪੜ੍ਹ ਵੇਖਣੀ ਡਿਆ ਗੁਰਮੀਤ ਕੇ ਕੀ ਨਾਂ ਦਾ ਮੁੰਡੇ ਦਾ, ਹਰਮੀਤ ਸਿੰਘ, ਉਹਦਾ ਹੀ ਜ਼ਿਆਦਾ ਲੱਗਣ ਡਿਆ।
ਹਰਮੀਤ ਸਿੰਘ। ਤੇ ਦੂਜੀ ਪਾਰਟੀ ਕਿਹੜੀ ਮੁਕਾਬਲੇ ਤੇ ਆ?
ਦੂਜੀ ਦਾ ਜੀ ਤੇ ਵੇਖੀ ਨਹੀਂ ਜੀ, ਅਸੀਂ ਤੇ ਇੱਕ ਹੀ ਵੇਖੀ, ਉਹੋ ਹੀ ਵੇਖਣ ਲੱਗਣ ਡਿਆ, ਪਤਾ ਹੁੰਦਾ ਵੀ ਜਾਪਦਾ ਉਹੋ ਹੀ ਜਿੱਤੂਗਾ ਹਰਮੀਤ।
ਹਾਂਜੀ, ਅੱਛਾ, ਆਪਣਾ ਕੀ ਮਨ ਬਣਿਆ ਇਸ ਵਾਰੀ ਵੋਟ ਕਿਹਨੂੰ ਪਾਉਣੀ ਆ?
ਵੇਖੋ ਇਹ ਜਾ ਕੇ ਉੱਥੇ ਹੀ ਪਤਾ ਲੱਗੂਗਾ ਜੀ, ਵੇਖੋ ਕਿਹਨੂੰ ਦਿਨ ਵੋਟ ਪਾਉਣੇ ਆ।
ਹਾਂਜੀ ਵੀਰੇ, ਤੁਸੀਂ ਵੀ ਇੱਥੇ ਹੀ ਕੰਮ ਕਰਦੇ ਹੋ, ਕੀ ਮਾਹੌਲ ਲੱਗਦਾ, ਕਿਹੜੀਆਂ ਦੋ ਪਾਰਟੀਆਂ ਦਾ ਮੁਕਾਬਲਾ?
ਹਾਂਜੀ ਵੀਰ ਜੀ, ਮੈਂ ਇੱਕ ਸੰਦੀਪ ਸਿੰਘ ਸੰਨੀ ਦਾ ਵਾ, ਇੱਕ ਇਹਦਾ ਹਰਮੀਤ ਦਾ ਵਾ ਤੇ ਇੱਕ ਅਕਾਲੀ ਦਲ ਦਾ, ਤਿੰਨਾਂ ਦਾ ਜੀ।
ਕੋਈ ਆਈਡੀਆ ਕਿਹੜਾ ਬਾਜੀ ਮਾਰੂਗਾ?
ਆਈਡੀਆ ਭਾਜੀ ਚਲੋ ਪਿੰਡਾਂ ਪੰਡਾਂ ਦੇ ਵਿੱਚ ਤੇ ਇਹੋ ਪਤਾ ਲੱਗਦਾ ਵੀ ਉਹੀ ਮਰੂਗਾ, ਸੰਦੀਪ ਸਿੰਘ ਸੰਨੀ।
ਮਨਦੀਪ ਸਿੰਘ ਆ ਭਰਾ ਉਹਨਾਂ ਦਾ।
ਮਨਦੀਪ ਸਿੰਘ। ਹਾਂਜੀ, ਮਨਦੀਪ ਸਿੰਘ।
ਸੋ ਇਹ ਵੀਰ ਦਾ ਕਹਿਣਾ ਕਿ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਆ ਉਹ ਪੰਥਕ ਉਮੀਦਵਾਰ ਵਾਲਾ, ਔਰ ਜਿਹੜੇ ਉਹਦਾ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਦਾ, ਅਕਾਲੀ ਦਲ ਬਾਦਲ ਦਾ ਤੇ ਪੰਥਕ ਧਿਰ ਦਾ। ਸੋ ਹੋਰ ਵੀ ਇੱਥੇ ਉਹ ਤੇ ਐਮਪੀ ਬਣਾਤਾ ਤੁਸੀਂ, ਹੁਣ ਐਮਐਲਏ ਵੀ ਬਣਾਓਗੇ?
ਹਾਂਜੀ ਹਾਂਜੀ। ਨਹੀਂ, ਐਮਐਲਏ ਬਣਾਵਾਂਗੇ ਜ਼ਰੂਰ, ਜ਼ਰੂਰ ਬਣਾਵਾਂਗੇ।
ਚਲੋ ਠੀਕ ਆ, ਉਹਨਾਂ ਦਾ ਮਨ ਬਣਿਆ ਜੋ ਵੇਖਣ ਚਾਹੁੰਦਾ ਪਹਿਲੇ ਦਿਨ ਤੋਂ ਲਗਭਗ ਸਾਨੂੰ ਵੀਹ ਪੱਚੀ ਦਿਨ ਹੋ।
ਅਸੀਂ ਪੰਥ ਨੂੰ ਵੋਟਾਂ ਪਾਉਣੀਆਂ, ਚਲੋ ਜੋ ਪੰਥ ਨੂੰ ਵੋਟਾਂ ਮੰਗਦੇ ਆਪਾਂ ਪੰਥ ਨੂੰ ਦੇਣੀਆਂ ਵੋਟਾਂ।
ਠੀਕ ਆ, ਪੰਥ ਤੇ ਉਦਾਂ ਹੁਣ ਸੁਖਬੀਰ ਬਾਦਲ ਦਾ ਦਲ ਵੀ ਕਹਿੰਦਾ ਸੀ ਪੰਥ ਵਾਲੇ।
ਹਾਂਜੀ। ਉਹ ਤੇ ਭਾਜੀ ਹੈਗੇ ਹੀ ਦੋਗਲੇ ਆ, ਕੀ ਇੱਕ ਬੰਦਾ ਕਹਿ ਸਕਦਾ ਉਹਨਾਂ ਦਾ। ਉਹ ਤੇ ਕਦੀ ਇੱਧਰ ਉੱਧਰ, ਕਦੀ ਮਾਫੀ ਮੰਗ ਲੈਂਦੇ, ਕਦੀ ਕੁਝ ਕਰਦੇ, ਕਦੀ ਕੁਝ ਕਰਦੇ, ਉਹਨਾਂ ਤੇ ਕੋਈ ਭਰੋਸਾ ਹੈਗਾ ਦਸ ਦਿਨ ਦੀ।
ਚਲੋ ਆਪੋ ਆਪਣਾ ਵਿਚਾਰ ਆ ਹਰ ਵੋਟਰ ਦਾ। ਤੇ ਇਹ ਜਿਹੜੇ ਲੋਕ ਆ, ਵੀਰ ਤੁਸੀਂ ਮੁੱਦਾ ਕੀ ਮੰਨਦੇ ਹੋ, ਇੱਥੇ ਕੀ ਮਸਲੇ ਕੀ ਆ ਲੋਕਾਂ ਦੇ, ਕੀ ਇੱਥੇ ਸਭ ਤੋਂ ਵੱਧ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਅੱਜ ਕੱਲ੍ਹ ਤੇ ਸੜਕਾਂ ਦੀ ਮੁਸ਼ਕਲ ਆ ਰਹੀ ਆ ਬਹੁਤ ਜ਼ਿਆਦੀ, ਬਹੁਤ ਟ੍ਰੈਫਿਕ ਹੋ ਰਿਹਾ।
ਇਹ ਸੁਧਾਰ ਹੋਣਾ ਚਾਹੀਦਾ।
ਬਹੁਤ ਬਹੁਤ ਮੈਂ ਨਾ ਸੁਧਾਰ ਹੋਣਾ ਚਾਹੀਦਾ। ਇੱਕ ਨਸ਼ਿਆਂ ਦੇ ਮਤਲਬ ਨਸ਼ਿਆਂ ਦੀ ਜੋ ਨਸ਼ੇ ਆ ਉਹ ਘੱਟ ਹੋਣੇ ਚਾਹੀਦੇ ਆ। ਜੋ ਅੱਜ ਕੱਲ੍ਹ ਲੁੱਟ ਖੋਹ ਹੋ ਰਹੀ ਆ, ਉਹਨਾਂ ਨੂੰ ਕਾਬੂ ਕਰਨਾ ਚਾਹੀਦਾ ਬੰਦਿਆਂ ਨੂੰ।